ਆ ਕੀ ਓਏ? ਲਓ ਜੀ ਲੋਕੋ, ਤੁਹਾਡੇ ਸਾਹਮਣੇ ਦੁਨੀਆ ਦਾ ਪਹਿਲਾ ਸਰਵਣ ਬੱਚਾ, ਜਿਹਦੇ ਆਪਣੇ ਬੂਟ ਪਾ- ਪਾਟੇ ਆ ਤੇ ਪਰ ਆਪਣੇ ਮਾਂ ਪਿਓ ਨੂੰ ਨਵੇਂ ਬ੍ਰਾਂਡਡ ਬੂਟ ਪੰਜ ਪੰਜ ਹਜ਼ਾਰ ਦੇ ਪਾਉਣ ਲੱਗਾ ਵਾ, ਤੇ ਮਾਂ ਪਿਓ ਬਹੁਤ ਖੁਸ਼ ਆ ਔਰ ਉਹ ਕਹਿਣ ਦੇ ਵੀ ਸਾਰਿਆਂ ਦੇ ਘਰੇ ਇਹੋ ਜਿਹਾ ਬੱਚਾ ਪੈਦਾ ਹੋਵੇ, ਤੇ ਔਰ ਬਹੁਤ ਖੁਸ਼ ਆ। ਹੁਣ ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਸ਼ੇਰ ਕੌਣ ਹੈ ਤੇ ਗਿੱਦੜ ਕੌਣ ਹੈ ਤੇ ਕਿੱਥੇ ਹੈ ਗਿੱਦੜ, ਸਾਰਾ ਇਹਨਾਂ ਨੂੰ ਐਡਰੈਸ ਦਾ ਪਤਾ ਲੱਗ ਗਿਆ। ਕਿਉਂ ਬਈ? ਹਾਂ ਬੋਲੋ, ਜੈਸ ਜੈਸ ਬੋਲੋ, ਜੈਸ ਬੋਲੋ।
ਆ ਕਿਧਰ ਆ ਛੇ ਸਾਲਾਂ ਦੇ ਹੋਏ।
ਤੇ ਇਹ ਥੋੜਾ ਜਿਹਾ ਆਹ ਡੱਬਾ ਖੁੱਲ ਰਿਹਾ ਵਾ। ਆ ਜੀ, ਪਹਿਲੋਂ ਮੰਮੀ ਦੇ ਜਿਹੜੇ ਡੁਪਲੀ ਬੂਟ, ਓਰੀਜਨਲ ਬੂਟ ਆਪਾਂ ਪੰਜ ਸੌ ਪੰਜ ਹਜ਼ਾਰ ਦੇ ਮੰਗਾਏ ਆ, ਇੱਕ ਤੇ ਮੇਰੇ ਮੂੰਹ 'ਚ ਨਿਕਲੀ ਜਾਂਦਾ ਕੁਛ ਨੀ।
ਕਿੱਡੇ ਪਿਆਰੇ ਬੂਟ ਹੋਏ।
ਤੇ ਇਹ
ਬੂਟ ਬੜੇ ਪਿਆਰੇ, ਕਹਿਣ ਦੀ ਗੱਲ।
ਵੇਖ ਲਓ ਜੀ ਕੈਮਰੇ ਦੇ ਸਾਹਮਣੇ।
ਹੂੰ। ਲਓ।
ਆਂਟੀ ਚੈੱਕ ਕਰੋ ਤੁਸੀਂ।
ਪਾਓ। ਪਾਓ ਪੁੱਤ।
ਬਾਹਰ ਤੇ ਅਸੀਂ ਵੈਸੇ ਢਾਈ ਸੌ ਦੇ ਵੇਚਦੇ ਨੇ, ਤੁਸੀਂ ਘਰ ਦੇ ਬੰਦੇ, ਤੁਹਾਡੇ ਕੋਲ ਸਾਢੇ ਪੰਜ ਸੌ ਲਾ ਲਾਂਗੇ। ਹੁਣ ਅੰਕਲ ਦੇ ਵੀ ਬੂਟ ਕੱਢੀਏ।
ਹੂੰ।
ਆ ਜੀ ਖਾਕੀ ਡੱਬੇ 'ਚ।
ਹੂੰ।
ਇਹ
ਪੰਜ ਨੰਬਰ ਹੀ ਆ ਨਾ?
ਇਹ ਵੀ ਅਕਸ਼ੇ ਕੁਮਾਰ ਬੂਟ ਵੇਚਣ ਆਇਆ ਸੀ ਇੱਥੇ, ਤੇ ਉਹਦੇ ਕੋਲੋਂ ਲਏ ਆ, ਹੋਏ ਉਹਦੇ।
ਹੂੰ। ਇਹ ਜਨਤਾ ਵਾ। ਹਾਂ ਤੇ ਏਜੰਟੀ ਕੰਪਨੀ।
ਅਕਸ਼ੇ ਕੁਮਾਰ ਦੇ ਬੂਟ, ਓਰੀਜਨਲ ਬੂਟ ਜੀ, ਜਿਹੜੇ ਬਾਹਰੋਂ ਤੁਹਾਨੂੰ ਸਾਢੇ ਤਿੰਨ ਸੌ ਦੇ ਮਿਲਣਗੇ, ਅਸੀਂ ਤੁਹਾਡੇ ਕੋਲੋਂ ਅੱਠ ਸੌ ਰੁਪਈਆ ਲਵਾਂਗੇ, ਕੋਈ ਰੇਟ ਘੱਟ ਨਹੀਂ ਕਰਾਂਗੇ। ਆ ਵਿੱਚ ਉਹਨਾਂ ਨੇ ਨਕਲੀ ਪੈਰ ਵੀ ਪਾ ਕੇ ਲਿਆਓ ਵੀ। ਮੈਨੂੰ ਤੇ ਆਪ ਨੂੰ ਨਹੀਂ ਆਉਂਦਾ।
ਇਹ ਉਹ ਜਿੱਦਾਂ ਦੇ ਉਹ ਜਿੱਦਾਂ ਦੇ ਬੂਟ ਸੁੱਟੇ ਮਾਮਾ, ਉਦਾਂ ਦੇ ਹੀ ਇਹਦੇ।
ਹੁਣ ਬਾਕੀ ਦੂਜਾ ਬੂਟ ਇਹ ਆਪੇ ਵੇਖ ਲੈਣ, ਪਾ ਕੇ ਪਾਉਣਾ, ਤੁਰ ਕੇ ਵੇਖਣਾ, ਤੁਰ ਕੇ ਵੇਖ ਲੈਣ।
ਜੇ ਇਹਦਾ ਇਹ ਵਧੀਆ, ਇਹ ਆ ਨਕਲੀ।
ਇਹ ਆ ਆਂਟੀ ਦਾ ਬੂਟ ਹੈ ਆ ਥੱਲੇ।
ਉਹ ਵਧੀਆ ਨਿਕਲੀ।
ਨਹੀਂ ਨਹੀਂ, ਇਹ ਵਧੀਆ ਹੀ।
ਆ ਥੱਲੇ ਇਹਦੇ ਲੱਗਾ ਮਾਰਕਾ ਵੀ। ਤੇ ਆ ਲਓ ਆਂਟੀ, ਪਾਓ ਤੇ ਤੁਰ ਕੇ ਵਿਖਾਓ।
ਹੂੰ ਹੂੰ।
ਤੇ ਹੁਣ ਮੈਂ ਵੇਖਾਂ।
ਚੰਗਾ।